Hello everyone, welcome back my YouTube channel. ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੀ ਨਾ ਬਾਰਿਸ਼ ਹੋ ਰਹੀ ਸੀ ਹਨਾ, ਹੁਣ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ ਤੇ ਰੱਬ ਵੀ ਆਪਦਾ ਸਮਾਂ ਦਿਖਾ ਰਿਹਾ, ਰੱਬ ਵੀ ਬਹੁਤ ਅਫਸੋਸ ਕਰ ਰਿਹਾ ਹਨਾ। ਦੋ ਤਿੰਨ ਦਿਨ ਹੋ ਗਏ ਇੰਨੀ ਬਾਰਿਸ਼ ਹੋਈ ਜਾਂਦੀ ਹੈ ਨਾ, ਝੜ ਲੱਗੀ ਹੋਈ ਹੈਗੀ ਤੇ ਕੰਮ ਵੀ ਅਧੂਰੇ ਰਹਿ ਜਾਂਦੇ ਨੇਗੇ। ਤੇ ਆਪਣੇ ਪਹਿਲਾਂ ਬਾਹਰ ਲੰਗਰ ਚੱਲ ਰਿਹਾ ਸੀਗਾ, ਦੋ ਤਿੰਨ ਦਿਨ ਆਪਾਂ ਨੇ ਉੱਥੇ ਲਵਾਏ ਹੈਗੇ। ਉਸ ਤੋਂ ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਵੀਡੀਓ ਅਪਲੋਡ ਕਰੀ ਨੂੰ ਤੇ ਆਪਾਂ ਕੋਈ ਵੀ ਵੀਡੀਓ ਅਪਲੋਡ ਨਹੀਂ ਕਰੀ ਹੈਗੀ। ਇਹ ਜਿਹੜੀ ਵੀਡੀਓ ਪਾਉਣੀ ਆ ਮੈਂ, ਜਿਹੜੀਆਂ ਮੇਰੀਆਂ ਭੈਣਾਂ ਦੇ ਨਾ ਆਪਣੇ ਸਿਆਲਾਂ 'ਚ ਆ ਕੇ ਨਾ ਹੱਥ ਖਰਾਬ ਹੋ ਜਾਂਦੇ ਨੇ, ਹੱਥ ਫਟ ਜਾਂਦੇ ਨੇ, ਨੇਲ ਖਰਾਬ ਹੋ ਜਾਂਦੇ ਨੇ ਹਨਾ, ਹੱਥਾਂ ਦੀ ਚਮੜੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਬਿਲਕੁਲ ਖੁਸ਼ਕ ਖੁਸ਼ਕ ਜੀ। ਜੇ ਆਪਾਂ ਕੋਈ ਵੀ ਲਸਣ ਪਿਆਜ਼ ਕੁਛ ਵੀ ਛਿੱਲਦੇ ਹਾਂ, ਧਨੀਆ ਵਗੈਰਾ ਚੀਰਦੇ ਹਾਂ ਹਨਾ, ਤਾਂ ਵੀ ਹੱਥਾਂ ਦੇ ਵਿੱਚ ਨਾ ਉਹ ਕਰਦਾਂ ਜੀਆਂ ਵੱਜ ਵੱਜ ਕੇ ਆਪਣੇ ਹੱਥ ਪਾੜ ਜਾਂਦੇ ਨੇ। ਉਸ ਤੋਂ ਬਾਅਦ ਕਦੇ ਆਪਾਂ ਠੰਡੇ 'ਚ ਪਾ ਲਿਆ, ਕਦੇ ਆਪਾਂ ਤੱਤੇ ਪਾਣੀ 'ਚ ਪਾ ਲਏ ਹੱਥ, ਉਹਦੇ ਨਾਲ ਵੀ ਹੱਥ ਫਟ ਜਾਂਦੇ ਨੇ। ਤੇ ਕਈਆਂ ਮੇਰੀਆਂ ਭੈਣਾਂ ਨੂੰ ਤਾਂ ਕੱਪੜੇ ਕੁੱਪੜੇ ਧੋਣ ਲੱਗਿਆਂ ਨੂੰ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਗਾ, ਤੇ ਨਾ ਉਹ ਠੰਡੇ 'ਚ ਹੱਥ ਪੈਂਦੇ ਨੇ, ਨਾ ਗਰਮ 'ਚ ਪੈਂਦੇ ਨੇ। ਉਹਨਾਂ ਵਾਸਤੇ ਆਹ ਗਲਵਜ਼ ਨੇ, ਬਹੁਤ ਵਧੀਆ ਨੇ। ਇਹ ਮੈਂ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਪਹਿਲਾਂ ਦੋ ਤਿੰਨ ਸਾਲ ਆਪ ਆਪ ਕੋਈ ਵੀ ਚੀਜ਼ ਵਰਤ ਕੇ ਦੇਖਦੀ ਹਾਂ ਹੈ ਨਾ, ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੀ। ਜੇ ਮੈਨੂੰ ਵਧੀਆ ਲੱਗਦੀ ਆ, ਮੈਂ ਐਵੇਂ ਨਹੀਂ ਚੱਕ ਕੇ ਕਿਸੇ ਦੀਆਂ ਵੀਡੀਓ ਪਾਉਂਦੀ ਵੀ ਕਿਸੇ ਦੀ ਚੀਜ਼ ਮੈਂ ਦੇਖ ਲਈ ਹੈ ਨਾ, ਉਹਦੇ 'ਤੇ ਹੀ ਆਪ ਵੀਡੀਓ ਪਾ ਲਈ। ਇੱਦਾਂ ਮੈਂ ਕਦੇ ਕੁਛ ਵੀ ਨਹੀਂ ਕਰਿਆ ਹੈਗਾ। ਪਹਿਲਾਂ ਕੋਈ ਵੀ ਚੀਜ਼ ਆਪ ਇਸਤੇਮਾਲ ਕਰਕੇ ਦੇਖਦੀ ਹਾਂ ਅਤੇ ਫਿਰ ਤੁਹਾਡੇ ਤੀਕਰ ਲੈ ਕੇ ਆਉਂਦੀ ਹਾਂ। ਇਹ ਗਲਵਜ਼ ਨਾ ਮੈਂਨੇ ਔਨਲਾਈਨ ਮੰਗਵਾਏ ਸੀਗੇ, ਲਗਭਗ ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ ਮੰਗਵਾਇਆ ਨੂੰ, ਅਤੇ ਬਹੁਤ ਵਧੀਆ ਚੀਜ਼ ਆ। ਚਾਹੇ ਆਪਾਂ ਠੰਡੇ ਪਾਣੀ ਨਾਲ ਭਾਂਡੇ ਮਾਂਜੋ, ਚਾਹੇ ਆਪਾਂ ਗਰਮ ਪਾਣੀ ਨਾਲ ਮਾਂਜੋ, ਸਰਦੀਆਂ ਵਿੱਚ ਕੰਮ ਵੀ ਇਹਦੇ ਨਾਲ ਫਟਾਫਟ ਹੋ ਜਾਂਦਾ ਅਤੇ ਬਿਲਕੁਲ ਕੂਲੇ ਕੂਲੇ ਜਿਹੇ ਨੇ ਇਹ, ਹਾਰਡ ਨਹੀਂ ਹੈਗੇ, ਬਹੁਤ ਮੁਲਾਇਮ ਨੇ, ਜਿਵੇਂ ਆਪਣੀ ਸਕਿੰਨ ਹੁੰਦੀ ਹੈ ਇਸ ਤਰ੍ਹਾਂ ਹੀ ਲੱਗਦੇ ਨੇ। ਤੇ ਆਪਾਂ ਨੂੰ ਉਹਦੇ ਨਾਲ ਸ ਜਿਹੜਾ ਆਪਾਂ ਸ ਸਕਰੱਬ ਬੁਰਸ਼ ਹੁੰਦਾ, ਇਹ ਵੀ ਚੱਕਣ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ। ਇਹ ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਾਂ ਹੱਥਾਂ 'ਤੇ ਸਾਬਣ ਲਾਵੋ, ਇਹਦੇ ਨਾਲ ਆਹ ਲੂੰ ਜਿਹੇ ਬਣੇ ਹੋਏ ਨੇ, ਕੰਡੇ ਜਿਹੇ ਬਣੇ ਹੋਏ ਨੇ, ਮਤਲਬ ਆਹ ਬੁਰਸ਼ ਬਣਿਆ ਹੋਇਆ ਆਪਣੇ ਹਥੇਲੀ ਦੀ ਥਾਵੇਂ ਨਾ ਬੁਰਸ਼ ਬਣਿਆ ਹੋਇਆ, ਇਹਦੇ 'ਤੇ ਆਪਾਂ ਸਾਬਣ ਲਾ ਕੇ ਇਸ ਤਰ੍ਹਾਂ ਬਿਲਕੁਲ ਚੰਗੀ ਤਰ੍ਹਾਂ ਆਪਾਂ ਇਹਨੂੰ ਭਾਂਡਿਆਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਇਹ ਨਾ ਫਟਾਫਟ ਵੀ ਹੋ ਜਾਂਦੇ ਨੇ, ਆਪਾਂ ਨੂੰ ਕੋਈ ਵੀ ਟੈਨਸ਼ਨ ਵੀ ਨਹੀਂ ਰਹਿੰਦੀ ਹੈਗੀ। ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਬਹੁਤ ਮੇਰੀਆਂ ਭੈਣਾਂ ਦੇਖੀਆਂ ਨੇ ਵਿਚਾਰੀਆਂ ਨੇ ਠੰਡੇ ਤੱਤੇ ਪਾਣੀ 'ਚ ਜਦੋਂ ਹੱਥ ਵਗੈਰਾ ਪਾ ਲੈਂਦੇ ਨੇ, ਹੱਥ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਨੇ। ਇਹ ਚੀਜ਼ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਜਦੋਂ ਆਪਾਂ ਕੋਈ ਵੀ ਭਾਂਡਾ ਚੱਕਦੇ ਆਂਗੇ, ਭਾਂਡਾ ਚੱਕਣ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਇੱਕ ਤਾਂ ਜਦੋਂ ਆਪਾਂ ਕਈ ਮੇਰੀਆਂ ਭੈਣਾਂ ਲਿਫਾਫਿਆਂ ਦਾ ਇਸਤੇਮਾਲ ਕਰਦੀਆਂ ਨੇ, ਲਿਫਾਫਿਆਂ ਨਾਲ ਨਾ ਵਿੱਚ ਹੀ ਕੁਚਲ ਕੁਚਲ ਪਿਚਲ ਪਿਚਲ ਜਿਹੀ ਹੋਈ ਜਾਂਦਾ, ਉਹ ਇੰਨਾ ਵਧੀਆ ਜਿਹਾ ਨਹੀਂ ਲੱਗਦਾ। ਲਿਫਾਫੇ ਆਪਾਂ ਕਿੰਨੇ ਕੁ ਉਹ ਕਰ ਲਾਂਗੇ ਅਤੇ ਉਹਨਾਂ ਦੀ ਸਫਾਈ ਕਰਨੀ ਵੀ ਔਖੀ ਲੱਗਦੀ ਹੈ। ਇਹ ਸਾਰੀ ਮੈਨੂੰ ਇੰਨਾ ਕੁਛ ਯਾਦ ਨਹੀਂ, ਪਰ ਇਹ ਦੋ ਕੁ ਸੌ ਤੱਕ ਤਾਂ ਇਹ ਆਈ ਹੋਣਗੇ, ਜਦ ਇਹ ਤਿੰਨ ਚਾਰ ਸਾਲ ਹੋ ਗਏ ਬਿਲਕੁਲ ਵਧੀਆ ਪਏ ਨੇ ਅਤੇ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਵੀ ਛੇਤੀ ਫਟ ਜਾਂਦੇ ਨੇ। ਅਤੇ ਜਿਹੜੇ ਆਪਾਂ ਉਹ ਦੂਜੇ ਪੋਲੀਥੀਨ ਦੇ ਵੀ ਗਲਵਜ਼ ਹੁੰਦੇ ਨੇ, ਉਹ ਵਰਤਦੇ ਹਾਂ, ਉਹ ਆਪਾਂ ਇੱਕ ਅੱਧੀ ਵਾਰੀ ਵਰਤ ਸਕਦੇ ਆਂਗੇ। ਇੱਕ ਅੱਧੀ ਵਾਰ ਵਰਤਣ ਤੋਂ ਬਾਅਦ ਉਹ ਛੇਤੀ ਫਟ ਜਾਂਦੇ ਨੇਗੇ।
ਅਤੇ ਉਹਨਾਂ ਨਾਲ ਇੰਨਾ ਉਹ ਨਹੀਂ ਹੈ ਹੁੰਦਾ ਹੈਗਾ, ਇੰਨੀ ਸਫਾਈ ਵੀ ਨਹੀਂ ਵਧੀਆ ਹੁੰਦੀ। ਅਤੇ ਇਹਦੇ ਨਾਲ ਸਫਾਈ ਵੀ ਬਹੁਤ ਜ਼ਿਆਦਾ ਵਧੀਆ, ਜਿੱਧਰ ਨੂੰ ਉਂਗਲਾਂ ਆਪਾਂ ਮਰਜ਼ੀ ਮੋੜ ਲਈਏ ਉੱਧਰ ਨੂੰ ਹੀ ਮੁੜ ਜਾਂਦੀਆਂ ਨੇ। ਕੋਈ ਇੰਨੀ ਆਪਾਂ ਨੂੰ ਤਕਲੀਫ ਨਹੀਂ ਹੁੰਦੀ ਹੈਗੀ ਵੀ ਆਪਾਂ ਨੂੰ ਕੋਈ ਹਾਰਡ ਜਿਹੀ ਜਿਹੜੀ ਚੀਜ਼ ਹੁੰਦੀ ਆਪਾਂ ਨੂੰ ਉਂਗਲਾਂ ਮੋੜਨੀਆਂ, ਭਾਂਡੇ ਮਾਂਜਣੇ, ਆਪਾਂ ਕਹਿੰਦੇ ਛੱਡੋ ਛੱਡੋ ਖਹਿੜਾ, ਆਪਾਂ ਹੈ ਨਾ ਇੰਨੇ ਹੱਥਾਂ 'ਤੇ ਗਲਵਜ਼ ਚਾੜ੍ਹਨ ਨਾਲੋਂ ਤਾਂ ਆਪਾਂ ਊਈਂ ਭਾਂਡੇ ਮਾਂਜ ਲੈਣਾ, ਛੇਤੀ ਮਾਂਜੇ ਜਾਣਗੇ। ਇਹਦੇ ਨਾਲ ਕੋਈ ਉਹ ਨਹੀਂ ਹੁੰਦਾ ਹੈਗਾ। ਆਹ ਥੋੜ੍ਹੀ ਥਰਮੋਸ ਨਾ ਰਾਤ ਵਾਲੇ ਦੁੱਧ ਦੀ ਹੈ, ਇਹ ਨਾ ਬਹੁਤ ਜ਼ਿਆਦਾ ਟਾਈਟ ਹੋਈ ਪਈ, ਹਵਾ ਭਰ ਗਈ, ਉਹ ਤਾਂ ਨਹੀਂ ਖੁੱਲ੍ਹੀ, ਨਹੀਂ ਅਦਰਵਾਈਜ਼ ਖੋਲ੍ਹਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਖੁੱਲ੍ਹ ਛੇਤੀ ਜਾਂਦੀ ਆ। ਰਾਤ ਦੀ ਨਾ ਇਹ ਐਵੇਂ ਪਈ ਆ ਅਤੇ ਹੁਣ ਸਵੇਰ ਦੇ ਵੱਜੇ ਹੋਏ ਨੇ ਸੱਤ, ਇਹ ਮੈਂ ਬਰਤਨ ਸਾਫ਼ ਕਰ ਰਹੀ ਸੀਗੀ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਛੋਟੀ ਜਿਹੀ ਮੈਂ ਵੀਡੀਓ ਸ਼ੇਅਰ ਕਰ ਲਾਂ ਹੈ ਨਾ, ਜਿੰਨਾ ਮੇਰੀਆਂ ਭੈਣਾਂ ਨੂੰ ਤਕਲੀਫ ਹੈਗੀ, ਬਹੁਤ ਔਖਾ ਹੋ ਜਾਂਦੇ ਨੇ ਬਰਤਨ ਸਾਫ਼ ਕਰਨੇ, ਉਹਨਾਂ ਵਾਸਤੇ ਬਹੁਤ ਬੈਸਟ ਚੀਜ਼ ਲੱਗੀ ਅਤੇ ਸਫਾਈ ਵੀ ਹੋ ਜਾਂਦੀ ਇਹਦੇ ਨਾਲ। ਇੱਕ ਗੱਲ ਹੋਰ ਆ, ਆਪਣੇ ਹੱਥ ਵੀ ਨਹੀਂ ਗਿੱਲੇ ਹੁੰਦੇ ਵਿੱਚੋਂ, ਐਂ ਨਹੀਂ ਵੀ ਵਾਰ-ਵਾਰ ਸੁੱਕੇ ਕਰਨੇ ਪੈਣ, ਵਾਰ-ਵਾਰ ਪੂੰਝਣੇ ਪੈਣ, ਹੱਥ ਵੀ ਬਹੁਤ ਜ਼ਿਆਦਾ ਵਧੀਆ ਰਹਿੰਦੇ ਨੇ। ਲਓ ਜੀ, ਆਪਾਂ ਹੁਣ ਕੇਰਾਂ ਮੈਂ ਸਾਬਣ ਵਾਲੇ ਜਿਹੜਾ ਸਾਬਣ ਲੱਗੀ ਹੋਈ ਤੇ ਹੱਥਾਂ ਨੂੰ ਉਹ ਮੈਂ ਬਿਲਕੁਲ ਸਾਫ਼ ਕਰ ਲਈ। ਉਸ ਤੋਂ ਬਾਅਦ ਇਹ ਮੈਂ ਭਾਂਡੇ ਹੁਣ ਧੋ ਲੈਂਦੀ ਹਾਂ, ਉਸੇ ਪਾਣੀ ਨਾਲ ਧੋ ਲਿਆ, ਪਹਿਲਾਂ ਉੱਧਰ ਧੋ ਲਿਆ, ਹੁਣ ਆਪਾਂ ਇਹ ਵਧੀਆ ਪਾਣੀ ਨਾਲ ਹੱਥ ਧੋ ਕੇ ਬਰਤਨ ਸਾਫ਼ ਕਰ ਲੈਂਦੇ ਹਾਂ। ਇਹ ਬਹੁਤ ਵਧੀਆ ਆਈਡੀਆ ਨਾ, ਮੇਰੀ ਇੱਕ ਜਠਾਣੀ ਆ, ਉਹਦੇ ਵੀ ਵਿਚਾਰੀ ਦੇ ਨਾ ਹੱਥ ਐਵੇਂ ਖਰਾਬ ਹੋ ਜਾਂਦੇ ਆ ਅਤੇ ਉਹਨੂੰ ਵੀ ਮੈਂ ਕਿਹਾ ਸੀ, ਪਤਾ ਨਹੀਂ ਉਹਨੇ ਮੰਗਵਾਇਆ ਪਤਾ ਨਹੀਂ ਮੰਗਵਾਏ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਹੈ ਨਾ। ਹੱਥ ਨਾ ਬਹੁਤ ਜ਼ਿਆਦਾ ਖਰਾਬ ਨੇ, ਹੁਣ ਚਾਹੇ ਆਪਾਂ ਠੰਡੇ ਪਾਣੀ ਨਾਲ ਹੱਥ ਮਾਂ ਭਾਂਡੇ ਮਾਂਜੀ ਜਾਓ, ਚਾਹੇ ਆਪਾਂ ਗਰਮ ਪਾਣੀ ਨਾਲ ਮਾਂਜੀ ਜਾਓ, ਕੋਈ ਵੀ ਆਪਣੇ ਹੱਥਾਂ ਨੂੰ ਠੰਡਾ ਤੱਤਾ ਨਹੀਂ ਲੱਗੂਗਾ। ਕਈ ਵਾਰ ਆਪਾਂ ਦੇਖੋ ਹੁਣ ਆਪਾਂ ਗਰਮ ਪਾਣੀ ਨਾਲ ਮੈਂ ਭਾਂਡੇ ਮਾਂਜ ਲਏ, ਉਸ ਤੋਂ ਬਾਅਦ ਮੈਂ ਠੰਡਾ ਪਾਣੀ ਪਾਉਣ ਲੱਗੀ, ਜਿਵੇਂ ਆਟਾ ਗੁੰਨ੍ਹਣਾ ਜਾਂ ਕੁਛ ਹੋਰ ਕਰ, ਠੰਡੇ ਪਾਣੀ 'ਚ ਹੱਥ ਪਾ ਲੂੰਗੀ, ਉਹ ਇਸ ਠੰਡਾ ਗਰਮ ਹੋਣ ਨਾਲ ਹੀ ਹੱਥ ਚਮੜੀ ਖਰਾਬ ਹੁੰਦੀ ਆ। ਚਮੜੀ ਬਹੁਤ ਸੋਹਲ ਹੁੰਦੀ ਆ ਕਈ ਮੇਰੇ ਭੈਣਾਂ ਦੀ, ਆਈਂ ਹੱਥ ਪੈਰ ਜਿਹੇ ਹੋ ਜਾਂਦੇ ਨੇ। ਜੇ ਆਪਾਂ ਕੱਪੜੇ ਕੁੱਪੜੇ ਧੋਣੇ ਨੇ, ਕੱਪੜੇ ਕੁੱਪੜੇ ਧੋਣ ਨੂੰ ਵੀ ਬਹੁਤ ਵਧੀਆ ਚੀਜ਼ ਆ। ਆਪਾਂ ਕੱਪੜੇ ਵੀ ਸਾਬਣ ਵੀ ਚੱਕਿਆ ਜਾਂਦਾ, ਊਂ ਆਪਾਂ ਵਾਸ਼ਿੰਗ ਮਸ਼ੀਨ 'ਚ ਜ਼ਿਆਦਾ ਕੱਪੜੇ ਧੋਂਦੇ ਹਾਂ ਹੈ ਨਾ, ਅਤੇ ਕੱਪੜੇ ਨਿਚੋੜਨੇ ਤਾਂ ਫਿਰ ਵੀ ਹੱਥਾਂ ਨਾਲ ਪੈਂਦੇ ਨੇ। ਜਿਨ੍ਹਾਂ ਦੇ ਫੁੱਲ ਐਟੋਮੈਟਿਕ ਨਹੀਂ ਮਸ਼ੀਨਾਂ ਹੁੰਦੀਆਂ, ਉਹਨਾਂ ਮੇਰੇ ਭੈਣਾਂ ਨੂੰ ਭੈਣਾਂ ਨੂੰ ਬਹੁਤ ਔਖੇ ਲੱਗਦੇ ਨੇ ਨਿਚੋੜਨੇ ਕੱਪੜੇ ਠੰਡੇ ਤੱਤੇ ਪਾਣੀ 'ਚ। ਇੰਨਾ ਕਿੰਨਾ ਕੁ ਗਰਮ ਪਾਣੀ ਕਰ ਲਾਂਗੇ ਆਪਾਂ ਹੈ ਨਾ ਕੱਪੜੇ ਧੋਣ ਵਾਲਾ, ਕੋਸਾ ਜੀ ਹੁੰਦਾ ਨਹੀਂ, ਠੰਡਾ ਹੀ ਹੁੰਦਾ ਅੱਜ ਕੱਲ੍ਹ, ਉਹ ਵੀ ਕੋਸਾ ਵੀ ਠੰਡਾ ਹੋ ਜਾਂਦਾ ਹੁਣ ਤਾਂ। ਅਤੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਤੁਸੀਂ ਇੱਕ ਵਾਰ ਇਹ ਚੀਜ਼ ਵਰਤ ਕੇ ਜ਼ਰੂਰ ਦੇਖਿਓ ਅਤੇ ਨਾਲੇ ਤੁਹਾਨੂੰ ਇਹ ਮੇਰੇ ਗਲਵਜ਼ ਕਿੱਦਾਂ ਲੱਗੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਇਹਨਾਂ ਨਾਲ ਭਾਂਡੇ ਮਾਂਜਣੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ, ਬਹੁਤ ਵਧੀਆ ਭਾਂਡੇ ਮਾਂਜੇ ਜਾਂਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਔਖਾ ਜਿਹਾ ਲੱਗੂਗਾ। ਆਹ ਦੇਖੋ, ਐਂ ਮੈਂ ਹੁਣ ਉਹ ਕਰਿਆ ਗਾ, ਲਾਹੇ ਨੇ, ਦੇਖੋ ਹੱਥ ਸੁੱਕੇ ਪਏ ਨੇ, ਕੋਈ ਇੱਦਾਂ ਉਹ ਥੋੜ੍ਹਾ ਜਿਹਾ ਤੁਹਾਨੂੰ ਗਿੱਲ ਤਾਂ ਲੱਗੂਗੀ ਕਿਉਂਕਿ ਜਦੋਂ ਮੈਂ ਲਾਹੇ ਨੇਗੇ ਹੈ ਨਾ, ਉਸ ਤੋਂ ਪਹਿਲਾਂ ਜਦੋਂ ਮੈਂ ਪਾਏ ਸੀ ਨਾ ਗਲਵਜ਼, ਉਦੋਂ ਮੈਂ ਮਤਲਬ ਥੋੜ੍ਹੇ ਜਿਹੇ ਹੱਥ ਮੇਰੇ ਸਲਾਬੇ ਸੀ, ਜੇ ਮੈਂ ਜਮੀ ਸੁਕਾ ਕੇ ਪਾਉਂਦੀ ਤਾਂ ਬਿਲਕੁਲ ਗਿੱਲੇ ਨਹੀਂ ਸੀ ਹੋਣੇ। ਹੱਥ ਦੇਖੋ ਉਵੇਂ ਜੋਕਰ ਖੁਸ਼ਕ ਖੁਸ਼ਕ ਪਏ ਨੇਗੇ, ਐ ਨਹੀਂ ਵੀ ਗਿੱਲੇ ਗਿੱਲੇ ਜਿਹੇ ਹੱਥ ਵੀ ਮੇਰੇ ਤਾਂ ਹੱਥ ਬਿਲਕੁਲ ਵੀ ਨਹੀਂ ਫਟਦੇ ਹੈਗੇ। ਪਹਿਲਾਂ ਥੋੜ੍ਹੀ ਬਹੁਤੀ ਦਿੱਕਤ ਆ ਜਾਂਦੀ ਸੀਗੀ, ਇਹ ਹੱਥ ਫਟ ਜਾਂਦੇ ਸੀ। ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਗਲਵਜ਼ ਕਿੱਦਾਂ ਦੇ ਲੱਗੇ ਅਤੇ ਵੀਡੀਓ ਕਿੱਦਾਂ ਦੀ ਲੱਗੀ। ਸਮੇਂ-ਸਮੇਂ 'ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਵੀਡੀਓ ਸ਼ੇਅਰ ਕਰਦੀ ਰਹੂੰਗੀ। ਲਓ ਜੀ, ਹੁਣ ਮੈਂ ਇਹ ਧੋ ਕੇ ਸੁੱਕਣੇ ਪਾਤੇ। ਹੁਣ ਇਹ ਚਾਹ ਵਾਲੇ ਭਾਂਡੇ ਸੀਗੇ, ਜਦੋਂ ਇਹ ਰੋਟੀ ਵਾਲੇ ਭਾਂਡੇ ਹੋਣਗੇ ਉਹ ਵੀ ਮੈਂ ਐਂ ਮਾਂਜੂ, ਸਾਗ ਵਾਲਾ ਪਤੀਲਾ ਮਾਂਜਣਾ ਹੋਵੇ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਮਾਂਜਿਆ ਜਾਂਦਾ ਅਤੇ ਸੋਫਟ ਵੀ ਬਹੁਤ ਨੇਗੇ ਹੈ ਨਾ।
ਅਤੇ ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਦੇ ਲੱਗੇ। ਆਪਾਂ ਹੋਰ ਵੀਡੀਓ ਨਾਲ ਹਾਜ਼ਰ ਹੋਵਾਂਗੇ, ਕੋਈ ਇੱਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਕੋਲੇ ਪਹੁੰਚਾਉਂਦੇ ਰਹਾਂਗੇ। ਕਾਫੀ ਟਾਈਮ ਬਾਅਦ ਵੀਡੀਓ ਪਾਉਣ। ਲਓ ਜੀ, ਹੁਣ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you video ਦੇਖਣ ਲਈ।